ਗੁਰ ਇਤਿਹਾਸ ਦੀ ਲੜੀ ਮਿਲਾਉਣ ਵਾਸਤੇ ਇਸ ਤੋਂ ਪਿਛਲੇ ਭਾਗ ਜ਼ਰੂਰ ਦੇਖੋ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ bhangani ਦਾ ਜੰਗ ਜਿੱਤਣ ਤੋਂ ਬਾਅਦ ਕਪਾਲ ਮੋਚਨ ਵਿਖੇ ਡੇਰੇ ਲਾਏ ਅਤੇ ਇੱਥੇ ਹੀ ਗੁਰੂ ਸਾਹਿਬ ਜੀ ਨੇ ਲਾਗੇ ਸ਼ਹਿਰ ਤੋਂ ਦਸਤਾਰਾਂ ਮੰਗਵਾ ਕੇ ਸੂਰਬੀਰ ਯੋਧਿਆਂ ਨੂੰ ਸਨਮਾਨਿਤ ਕੀਤਾ। ਕੁਝ ਸਮਾਂ ਇੱਥੇ ਰਹਿ ਕੇ ਜਦ pontasahib ਦੀ ਧਰਤੀ ਤੇ ਵਾਪਸ ਗਏ ਤੇ ਇਸ ਸਥਾਨ ਤੇ ਗੁਰੂ ਸਾਹਿਬ ਜੀ ਦਾ ਦਰਬਾਰ ਸਜਿਆ ਸੀ ਤੇ ਪੀਰ ਬੁੱਧੂ ਸ਼ਾਹ ਗੁਰੂ ਸਾਹਿਬ ਜੀ ਨੂੰ ਮਿਲਣ ਵਾਸਤੇ ਆਇਆ। bhangani ਦੇ ਜੰਗ ਦੌਰਾਨ ਪੀਰ ਬੁੱਧੂ ਸ਼ਾਹ ਨੇ ਆਪਣੇ ਜਵਾਈ ਅਤੇ ਪੁੱਤਰਾਂ ਸਮੇਤ ਅਤੇ ਮੁਰੀਦਾਂ ਸਮੇਤ ਜੰਗ ਵਿੱਚ ਹਿੱਸਾ ਲਿਆ ਤੇ ਗੁਰੂ ਸਾਹਿਬ ਜੀ ਉਸ ਤੋਂ ਬਹੁਤ ਪ੍ਰਸੰਨ ਸਨ ਤੇ ਗੁਰੂ ਸਾਹਿਬ ਜੀ ਉਸ ਸਮੇਂ ਕੇਸਾਂ ਨੂੰ ਕੰਘਾ ਕਰ ਰਹੇ ਸਨ ਤੇ ਗੁਰੂ ਸਾਹਿਬ ਜੀ ਨੇ ਬਚਨ ਕੀਤਾ ਕਿ ਪੀਰ ਜੀ, ਮੰਗੋ ਜੋ ਮੰਗਣਾ ਹੈ, ਅਸੀਂ ਤੁਹਾਡੀ ਸੇਵਾ ਤੋਂ ਖੁਸ਼ ਹਾਂ। ਤੇ ਪੀਰ ਬੁੱਧੂ ਸ਼ਾਹ ਜੀ ਨੇ ਮਨਾ ਕਰ ਦਿੱਤਾ, ਪਰ ਗੁਰੂ ਸਾਹਿਬ ਜੀ ਦੇ ਬਾਰ-ਬਾਰ ਕਹਿਣ ਦੇ ਉੱਤੇ ਪੀਰ ਬੁੱਧੂ ਸ਼ਾਹ ਨੇ ਕਿਹਾ, ਸੱਚੇ ਪਾਤਸ਼ਾਹ ਜੀ, ਅਗਰ ਤੁੱਠੇ ਹੋ ਤੇ ਆਪਣੇ ਕੇਸ ਕੰਘੇ ਸਮੇਤ ਮੇਰੀ ਝੋਲੀ ਵਿੱਚ ਪਾ ਦਿਓ। ਪੀਰ ਜੀ ਦੇ ਪਰਿਵਾਰ ਕੋਲ ਅੱਜ ਵੀ ਇਹ ਬਖਸ਼ਿਸ਼ਾਂ ਮੌਜੂਦ ਹਨ। ਪੇਜ ਨੂੰ।